ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਆ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ, ਟੀਮ ਮੈਂਬਰ ਸਾਰੇ, ਫੈਮਿਲੀ ਮੈਂਬਰ, ਆਂਢ ਗੁਆਂਢ। ਅਹ ਤੁਸੀਂ ਦੇਖ ਹੀ ਰਹੇ ਜੇ ਵੀਡੀਓ ਵਿੱਚ, ਵਲੌਗ ਵਿੱਚ ਕਿ ਸਾਡਾ ਆਂਢ ਗੁਆਂਢ ਜਿਹੜਾ ਚਾਚੀ ਚਾਚੇ ਹੋਣੀ, ਉਹ ਵੀ ਬਿਲਕੁਲ ਠੀਕ ਠਾਕ ਆ। ਤੇ ਬਾਕੀ ਅੱਜ ਹੈਗਾ ਜੀ ਸੰਡੇ, ਐਤਵਾਰ ਦਾ ਦਿਨ ਆ ਤੇ ਅੱਜ ਤਿਆਰੀ ਕੀਤੀ ਆ। ਚਾਰ ਵੱਜ ਗਏ ਆ, ਸਵੇਰ ਦੀ ਵੀਡੀਓ ਕੋਈ ਬਣੀ ਨਹੀਂ ਤੇ ਸਵੇਰ ਦੇ ਘਰ ਫ੍ਰੀ ਬੈਠੇ ਸੀਗੇ ਤੇ ਹੁਣ ਚਾਰ ਦਾ ਟਾਈਮ ਹੋ ਗਿਆ, ਸ਼ਾਮਾਂ ਪੈ ਗਈਆਂ। ਤੇ ਅੱਗੇ ਦੱਸੂ ਕਿ ਜੀਤਾ ਵੀ ਚਾਰ ਵਜੇ ਤਿਆਰ ਹੋ ਕੇ ਜਾਣਾ ਕਿੱਥੇ ਆਪਾਂ, ਵੀ ਐਡੀ ਕਿਹੜੀ ਐਮਰਜੈਂਸੀ ਪੈ ਗਈ ਆ। ਜੀਤਾ ਦੱਸੂਗੀ ਅੱਗੇ, ਜੀਤਾ ਦੱਸ।
ਜਾਣਾ ਐਮਰਜੈਂਸੀ ਇਹ ਆ ਵੀ ਜਾਣਾ ਮੇਰੇ ਪੇਕੇ ਤੇ ਬਹੁਤ ਖੁਸ਼ੀ ਆ ਵੀ ਮਹੀਨੇ ਪਿੱਛੋਂ ਹੁਣ ਕਿੰਨੇ ਦਿਨ ਹੋ ਗਏ ਆ, ਕਿੰਨੀ ਵਾਰੀ ਹੋ ਗਿਆ ਵੀ ਮਹੀਨੇ ਪਿੱਛੋਂ ਹੀ ਚੱਲ ਜਾਂਦੇ, ਨਹੀਂ ਤੇ ਅੱਗੇ ਕਿੰਨਾ ਕਿੰਨਾ ਚਿਰ ਲੱਗ ਜਾਂਦਾ ਸੀ ਹਨਾ।
ਦਸ ਤਰੀਕ ਨੂੰ ਗਏ ਸੀ ਜਦੋਂ ਸਾਡੀ ਐਨੀਵਰਸਰੀ ਸੀ, ਉਦੋਂ ਗਏ ਸੀਗੇ ਤੇ ਅੱਜ ਮੈਂ ਪੱਚੀ ਆ ਨਾ।
ਨਹੀਂ, ਮੇਰੇ ਖਿਆਲ ਚ ਅਸੀਂ ਐਰਕਾ ਮਾਰਚ ਵਿੱਚ ਵੀ ਗਏ ਆ, ਅਪ੍ਰੈਲ ਚ ਵੀ ਗਏ ਆ ਤੇ ਮਈ ਚ ਐਨੀਵਰਸਰੀ ਕਰਕੇ ਵੀ ਗਏ ਆ ਤੇ ਹੁਣ ਫੇਰ ਅਸੀਂ ਚੱਲ ਚੱਲੇ।
ਹੂੰ ਹਰੇਕ ਮਹੀਨੇ ਗੇੜਾ ਲੱਗਣ ਡਿਆ ਦਾ।
ਤੇ ਕੋਈ ਨਾ ਕੋਈ ਬਹਾਨਾ ਬਣ ਜਾਂਦਾ ਤੇ ਚੱਲ ਜੀਦਾ ਵਾ।
ਹਾਂਜੀ,
ਤੇ ਅੱਜ ਅਸੀਂ ਚੱਲੇ ਹਾਂ ਵੀ ਪਿੰਡੋਂ ਫੋਨ ਆਇਆ ਸੀ, ਆਂਦੇ ਸੀ ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ ਤੇ ਤੁਸੀਂ ਆ ਜਾਓ ਤੇ ਲੈ ਜਾਓ। ਅਸੀਂ ਆਖਿਆ ਅੱਗੋਂ ਪਿੱਛੋਂ ਆਵਾਂਗੇ ਤੇ ਆਂਦੇ ਵੀ ਨਹੀਂ, ਬੱਚਿਆਂ ਨੂੰ ਅੱਜ ਛੁੱਟੀ ਹੈ ਤੇ ਤੁਸੀਂ ਅੱਜ ਹੀ ਆ ਜਾਓ। ਅਸੀਂ ਆਹੋ ਵੀ
ਸਬੱਬ ਵੀ ਅੱਜ ਦਾ ਹੀ ਬਣ ਡਿਆ ਸੀ ਵੈਸੇ ਵੀ ਵੀਡੀਓ ਵੀ ਨਹੀਂ ਬਣ ਰਹੀ, ਬੱਚਿਆਂ ਨੂੰ ਵੀ ਛੁੱਟੀ ਆ ਤੇ ਹਾਂਜੀ, ਬਾਕੀ ਸਰਪ੍ਰਾਈਜ਼ ਦਾ ਸਾਨੂੰ ਪਤਾ ਵਾ, ਬੱਚਿਆਂ ਨੂੰ ਵੀ ਪਤਾ ਵਾ ਤੇ ਸਰਪ੍ਰਾਈਜ਼ ਤੁਹਾਡੇ ਵਾਸਤੇ ਆ, ਤੁਹਾਨੂੰ ਦੱਸਦੇ ਜਾ ਕੇ ਵੀ ਹੈ ਕੀ ਆ।
ਨਾ ਮੁੜ ਕੇ ਹੋ ਸਕਦਾ ਹਫ਼ਤਾ ਇੱਕ ਟਾਈਮ ਹੀ ਨਾ ਲੱਗੇ ਵੀਡੀਓ ਬਣਦੀ ਰਹਿਣ। ਬਾਕੀ ਤੁਹਾਨੂੰ ਦੱਸਾਂਗੇ ਉੱਥੇ ਜਾ ਕੇ।
ਤੇ ਜਦੋਂ ਇਹਨਾਂ ਮੈਨੂੰ ਦੱਸਿਆ ਵੀ ਆਹ ਵਾ ਤੇ ਫਿਰ ਮੈਂ ਆਖਿਆ ਵੀ ਚਲੋ ਅੱਜ ਹੀ ਚੱਲਦੇ ਆ, ਹੁਣੇ ਚੱਲਦੇ ਆ ਨਾ, ਵੀ ਫ੍ਰੀ ਅੱਜ ਕੋਈ ਕੰਮ ਹੈ ਨਹੀਂ ਹੁਣ ਤੇ ਚੱਲਦੇ ਆ ਆਪਾਂ ਅੱਜ। ਤੇ ਚਲੋ ਤੁਸੀਂ ਵੀ ਦੇਖਿਓ ਜਾ ਚੱਲ ਕੇ ਸਾਡੇ ਨਾਲ ਹੀ ਵੀ ਸਰਪ੍ਰਾਈਜ਼ ਅਸਲ ਵਿੱਚ ਹੈ ਕੀ ਆ। ਤੇ ਅੱਗੇ ਵੀ ਉਹਨਾਂ ਵੱਲੋਂ ਹੀ ਸਾਨੂੰ ਇਹ ਸਰਪ੍ਰਾਈਜ਼ ਮਿਲਿਆ ਸੀਗਾ। ਕਿੰਨੇ ਸਾਲ ਹੋ ਗਏ ਆ? ਦਸ ਦਸ ਬਾਰਾਂ ਸਾਲ ਪਹਿਲਾਂ, ਤੇ ਦਸ ਬਾਰਾਂ ਸਾਲ ਬਾਅਦ ਹੀ ਉਹ ਜਿਹੜਾ ਵਾ ਮੌਕਾ ਦੁਬਾਰਾ ਬਣਿਆ ਵੀ ਉਹਨਾਂ ਵੱਲੋਂ ਹੀ ਸਰਪ੍ਰਾਈਜ਼ ਮਿਲ ਰਿਹਾ ਵਾ। ਤੇ ਚਲੋ ਚੱਲ ਕੇ ਦੇਖਦੇ ਆਂ ਵੀ ਸਰਪ੍ਰਾਈਜ਼ ਅਸਲ ਵਿੱਚ ਹੈ ਕੀ ਆ। ਸਾਨੂੰ ਸਾਰਿਆਂ ਨੂੰ ਪਤਾ ਵਾ, ਤੁਹਾਡੇ ਵਾਸਤੇ ਸਰਪ੍ਰਾਈਜ਼ ਵਾ ਵੀ ਚੀਜ਼ ਕੀ ਆ ਉਹ। ਚੱਲੀਏ ਫਿਰ?
ਹਾਂਜੀ
ਹਾਂ, ਚਲੋ ਚੱਲਦੇ ਆਂ ਜੀ। ਪਹੁੰਚ ਗਏ ਜੀ Jeetan ਦੇ ਪਿੰਡ ਸੋਹਲ। ਪਹੁੰਚ ਗਏ ਨਾਨਕੇ ਤੇ ਤਿਆਰੀ ਵੀ ਹੋ ਗਈ ਆ, ਜਾਣ ਦੀ ਤਿਆਰੀ ਹੋ ਗਈ।
ਨਾਨਕੇ ਜਾਣ ਦੀ ਵੀ ਤਿਆਰੀ ਹੋ ਗਈ ਐ। ਅਸੀਂ ਆਏ ਉਹਨੇ ਕੇ ਟਾਈਮ ਤੇ ਹਾਂ,
ਸਾਨੂੰ ਛੁੱਟੀ ਮਿਲੀ ਜਿੰਨੀ ਕੁ ਆਪਾਂ ਉਹਨਾਂ ਕੁ ਟਾਈਮ ਨਾਲ ਆ ਗਏ। ਤੇ ਸਮਾਨ ਜਿੱਦਾਂ ਮਾਵਾਂ ਕਰਦੀਆਂ ਵਾ, ਸਬਜ਼ੀ ਵੀ ਪਾਤੀ ਆ ਤੇ ਰੋਟੀ ਬਣੀ ਪਈ ਸੀ।
ਹੁਣ ਛੇ ਵੱਜ ਗਏ ਆ। ਮੈਨੂੰ ਆਂਦੇ ਸੀ ਵੀ ਰੋਟੀ ਖਾ ਕੇ ਜਾਓ ਤੇ ਅਸੀਂ ਆਖਿਆ ਵੀ ਹੁਣ ਖਾਣੀ ਨਹੀਂ, ਹਨੇਰਾ ਹੋ ਜਾਣਾ ਫਿਰ, ਲਾਈਟਾਂ ਬੜੀਆਂ ਪੈਂਦੀਆਂ ਵਾ। ਇਸ ਕਰਕੇ ਮੈਂ ਸਬਜ਼ੀ ਬਣੀ ਸੀ, ਮਿੱਠੇ ਚੌਲ ਬਣੇ ਸੀ, ਸਬਜ਼ੀਆਂ ਵੀ ਚੁੱਕ ਲਈਆਂ, ਚੌਲ ਵੀ ਚੁੱਕ ਲਏ, ਦੁੱਧ ਵੀ ਪਾਤਾ ਇਹਨਾਂ ਨੇ ਤੇ
ਤੇ ਗਿਫਟ ਦਿਖਾ ਕਿਹੜਾ ਲਿਆਂਦਾ।
ਸੁੱਕੀਆਂ ਸਬਜ਼ੀਆਂ, ਗਿੱਲੀਆਂ ਸਬਜ਼ੀਆਂ ਸਭ ਤੇ ਗਿਫਟ ਸਾਡਾ ਹੋਇਆ।
ਗਿਫਟ ਜਿਹੜਾ ਵਾ ਇੱਥੇ ਰੱਖ, ਕੈਮਰੇ ਦੇ ਅੱਗੇ ਲੈ ਕੇ ਆ।
ਸੁਲਤਾਨ, ਸੁਲਤਾਨ ਇੱਧਰ ਆ।
ਮੰਤ ਚੁੱਕ ਕੇ ਲਿਆ।
ਸੁਲਤਾਨ ਹੈ ਓ ਆ ਸੁਲਤਾਨ, ਓਏ ਸੁਲਤਾਨ ਲੁਕਣ ਡਿਆ, ਲੁਕਣ ਡਿਆ।
ਚੱਲ ਵੀ ਸੁਲਤਾਨ, ਸੁਲਤਾਨ ਤੇਰਾ ਲੁਕਣ ਡਿਆ।
ਸੁਲਤਾਨ ਮਿਲ ਗਿਆ ਸਾਨੂੰ, ਸੁਲਤਾਨ ਮਿਲ ਗਿਆ ਸਾਨੂੰ, ਸੁਲਤਾਨ ਇੱਥੇ ਬਹਿ।
ਆ ਜੀ ਜੀ ਗਿਫਟ, ਇਹ ਆ ਮਾਮੇ ਵੱਲੋਂ ਬੱਚਿਆਂ ਨੂੰ ਗਿਫਟ।
ਆ ਗਿਫਟ ਹੈ। ਆਹੋ, ਇਹ ਉਹਨਾਂ ਨੇ ਲਿਆ ਕੇ ਦਿੱਤਾ ਬੱਚਿਆਂ ਨੂੰ ਗਿਫਟ ਤੇ ਫਿਰ ਅਸੀਂ ਇਹਨੂੰ ਇਹਨੂੰ ਲੈਣ ਆਏ ਸਪੈਸ਼ਲ।
ਸੁਲਤਾਨ ਸਪੈਸ਼ਲ ਜਿਹੜਾ ਮੈਨੂੰ ਲੈਣ ਆਏ ਆ।
ਹਾਂਜੀ,
ਅੱਗੇ ਵੀ ਨਾ ਜਦੋਂ ਸਾਡੇ ਕੋਲ ਪਹਿਲਾਂ ਦੇਸੀ ਕੁੱਤਾ ਹੁੰਦਾ ਸੀ ਇੱਕ ਸਟਰੀਟ ਡੌਗ, ਰਿੱਕੀ ਦਾ ਨਾਮ ਸੀ ਰਿੱਕੀ।
ਰਿੱਕੀ ਹੁੰਦਾ ਸੀ ਉਹਦਾ ਨਾਂ, ਰਿੱਕੀ।
ਤੇ ਉਸ ਤੋਂ ਬਾਅਦ ਇਹਨਾਂ ਕੋਲ ਆਪਾਂ ਕੈਂਡੀ ਲੈ ਕੇ ਗਏ ਜਰਮਨ ਸ਼ੈਫਰਡ ਡਬਲ ਕੋਟ, ਤੇ ਉਹ ਦੋਵੇਂ ਇਕੱਠੇ ਰਹਿੰਦੇ ਰਹੇ।
ਉਹਦਾ ਵੀ ਬੜਾ ਉਮਰ ਉਹਨੇ ਹੰਡਾਈ, ਪੂਰੀ ਉਮਰ ਹੰਡਾ ਕੇ ਉਹ ਉਹ ਵੀ ਡੈਥ ਹੋਈ ਉਹਦੀ ਵੀ।
ਹਾਂ, ਪੂਰੀ ਹੰਢਾ ਕੇ ਉਹ ਵੀ ਉਹ ਉਹ ਵੀ ਚਲਾ ਉਹ ਵੀ ਉਹਦੀ ਵੀ ਡੈਥ ਹੋਈ। ਉਸ ਤੋਂ ਬਾਅਦ ਕੈਂਡੀ ਦੀ ਹੋਈ। ਹੁਣ ਆਪਾਂ ਕੁੱਤਾ ਰੱਖਿਆ ਉਦਣ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ, ਉਹ ਵੀ ਦੇਸੀ ਰੱਖਿਆ ਟੋਮੀ, ਜਿਹੜਾ ਹੁਣ ਰੱਖਿਆ ਸਾਡੇ ਕੋਲ ਆ।
ਉਹ ਵੀ ਦੇਸੀ ਸੀ ਟੋਮੀ।
ਤੇ ਇਹ ਸਾਨੂੰ ਮਿਲ ਗਿਆ ਮਾਮੇ ਵੱਲੋਂ ਗਿਫਟ, ਮੰਨਤ ਦੇ ਮਾਮੇ ਵੱਲੋਂ ਗਿਫਟ ਮਿਲਿਆ ਨਾਨਕਿਓ।
ਇਹ ਵੀ ਨਾਨਕਿਆਂ ਤੇ ਮਿਲਿਆ।
ਤੇ ਇਹ ਵੀ ਨਾਨਕੇ ਤੋਂ ਮਿਲਿਆ ਆ ਸੁਲਤਾਨ। ਤੇ
ਹਾਏ ਹਾਏ ਹਾਏ, ਚੱਲਿਆ।
ਇਹਦੀ ਇਹ ਭਾਰਾ ਬੜਾ ਹਨਾ।
ਹਾਂ,
ਇਹਦੀ ਬਰੀਡ ਹੈਗੀ ਆ ਅਹ, ਲੈਬਰਾ ਲੈਬਰਾ ਵਾ।
ਲੈਬਰਾ ਗੋਲਡਨ।
ਤੇ ਆਖਣ ਦੇ ਵੀ ਅਹ, ਤੁਸੀਂ ਲੈ ਜਾਓ ਤੇ ਤੁਹਾਨੂੰ ਦੇ ਦਿੰਦੇ ਆ ਗਿਫਟ। ਅਸੀਂ ਸਪੈਸ਼ਲ ਇਹਨੂੰ ਲੈਣ ਆਏ ਆ ਇਸੇ ਕਰਕੇ। ਤੇ ਚਲੋ ਵਧੀਆ ਲੱਗਾ, ਪਹਿਲਾਂ ਵੀ ਦੋ ਸੀਗੇ, ਹੁਣ ਵੀ ਦੋ ਹੋ ਗਏ ਆ।
ਚਲੋ ਫਿਰ ਚੱਲੀਏ।
ਤੇ ਚੱਲਦੇ ਆ ਘਰ, ਘਰ ਚੱਲ ਕੇ ਇਹਦੀ ਕਰਦੇ ਆ ਸੇਵਾ, ਨਾਲ ਇਹਨੂੰ ਇਹਦੇ ਦੂਜੇ ਦੋਸਤ ਨਾਲ ਮਿਲਾਉਂਦੇ ਆ।
ਅੱਛੀ ਕਰਦੀ। ਹਾਂਜੀ ਹਾਂਜੀ
ਇੱਧਰ ਨੂੰ
ਹਾਂਜੀ।
ਚਲੋ ਜੀ, ਚਲੀਏ ਪਿੰਡ ਨੂੰ, ਕਰ ਲਈ ਤਿਆਰੀ।
ਆ ਮੈਂ ਡਰੰਗਾ ਵੀ ਚੁੱਕੀ ਆ।
ਸ਼ੈਰੀ ਨੇ ਕਾਕਾ ਚੁੱਕ ਲਿਆ ਕੁਛੜ।
ਚਲੋ ਫਿਰ ਫਿਰ ਮਿਲਦੇ ਆ ਪੰਦਰਾਂ ਕੁ ਦਿਨਾਂ ਨੂੰ,
ਪੰਦਰਾਂ ਕੁ ਦਿਨ
ਪੰਦਰਾਂ ਵੀਹਾਂ ਦਿਨਾਂ ਤੱਕ ਫਿਰ ਮਿਲਦੇ ਆ। ਸ਼ੈਰੀ ਨੇ ਵੀ ਆਪਣਾ ਜੋ ਕਿੰਗਰ ਹਾਲ ਚੁੱਕਿਆ।
ਹੈਂ?
ਸ਼ੈਰੀ ਨੇ ਮੈਂ ਜੋ ਆਪਣਾ ਸਮਾਨ ਚੁੱਕਾ।
ਅੱਛਾ, ਦੁੱਧ ਨਾਲੇ ਕੱਚਾ ਹੀ ਆ ਤੇ ਦੁੱਧ ਦਾ ਜਿਹੜੀ ਹਾਂ ਹਾਂ ਸਰੀਏ ਭੈਣ ਜੀ ਕਿਸੇ ਦੇ ਵੱਜ ਜਾਣ। ਦੁੱਧ ਮੈਂ ਗਾੜੀ ਰੱਖਿਓ।
ਚੱਲ ਸੁਲਤਾਨ, ਇਹਨੂੰ ਮੈਂ ਚੁੱਕੂਗਾ।
ਹਾਂ ਨਹੀਂ, ਮੈਂ ਕਿਹਾ ਦੁੱਧ ਗਾੜੀ ਰੱਖਿਓ ਸਬਜ਼ੀ ਇੱਕ ਦਾਲ।
ਹਾਂ ਹਾਂ, ਕੋਈ ਨੀ, ਚੰਗਾ। ਬਾਹਰ ਨਿਕਲ ਨੂੰ ਲਿਆ ਵਾ। ਹਾਂ, ਸ਼ੀਸ਼ਾ ਬੰਦ ਕਰਨੀ ਮੈਂ ਬਾਹਰ ਨਿਕਲ ਜਾ, ਇੱਧਰ ਨੂੰ ਛਾਲ ਮਾਰ ਗਈ।
ਵੇਂਦਾ ਜਾਂਦਾ ਹੀ ਅਨੇ ਵੇਂਦਾ ਜਾਣਾ ਹੀ ਆ, ਬਾਏ।
ਬਾਏ ਸੁਲਤਾਨ। ਕਿੱਥੇ ਚੱਲਿਆ?
ਸੰਗਲੀ ਖੋਲਦੀ ਇਹਦੀ।
ਨਹੀਂ, ਰਹਿ- ਰਹਿਣ ਦੇ ਫਿਰ, ਖੋਲ ਦੋ। ਓਏ ਸੁਲਤਾਨ ਕਿੱਥੇ ਗਿਆ? ਬਾਰੀ ਤੇ ਵੇਖਣ ਡਿਆ ਬਾਹਰ ਤੇ ਵੀ ਮੈਂ ਕਿੱਥੇ ਆ ਗਿਆ ਵਾਂ। ਸੁਲਤਾਨ, ਆ ਸੁਲਤਾਨ।
ਅਜੇ ਇਹਨੂੰ ਭੁਲੇਖਾ ਲੱਗਣਾ ਦੋ ਚਾਰ ਦਿਨ, ਫਿਰ ਗਿੱਝ ਜਾਣਾ ਇਹਨੇ।
ਆਹੋ, ਅਜੇ ਵੇਖਣ ਡਿਆ ਵੀ ਮੈਂ ਕਿੱਧਰ ਨੂੰ ਨਿਕਲਾਂ। ਅਜੇ ਨੇ ਆਪਣੇ ਜੀ ਵੀ ਲੱਭਣੇ ਆ ਨਾ, ਬਾਅਦ ਵਿੱਚ ਫਿਰ ਹੋ ਜਾਊਗਾ ਸੈੱਟ, ਕੋਈ ਨਹੀਂ।
ਕੱਲ ਜਦੋਂ ਆਇਆ ਸੀ ਨਾ, ਉਦੋਂ ਇੱਕ ਦੂਜੇ ਨੂੰ ਭੌਂਕਦੇ ਸੀ।
ਆ ਦੇ
ਆ ਜਿਹੜਾ ਵਾ ਪਹਿਲਾਂ ਰੱਖਿਆ ਵਾ ਟੋਮੀ, ਇਹ ਉਹਨੂੰ ਟਿਕਣ ਨਹੀਂ ਦਿੰਦਾ, ਪਰ ਇਹ ਜਿਹੜਾ ਵਾ ਇਹ ਥੋੜਾ ਐਕਟਿਵ ਆ।
ਟੋਮੀ
ਤੇ ਹੁਣ ਤੇ ਦੋਵਾਂ ਦੀ ਬੜੀ ਸੁਲ੍ਹਾ ਵਾ,
ਹੁਣ ਦੋਸਤ ਬਣ ਗਿਆ, ਹੁਣ ਤੇ ਬੜਾ ਸੋਹਣਾ ਖੇਡਦੇ ਆਪਸ ਵਿੱਚ।
ਹੁਣ ਤੇ ਦੋਵੇਂ ਯਾਰ ਬਣੇ ਆ।
ਸੁਲਤਾਨ ਆ ਜਾ।
ਚੱਲ ਵੇ ਵੇਂਦਾ ਦਿਲ ਰਹਿਣ ਦੇ, ਬੈਠਾ ਰਹਿਣ ਦੇ, ਬੈਠਾ ਰਹਿਣ ਦੇ, ਠੰਡੇ ਥਾਂ ਤੇ ਬੈਠਾ ਘਾਹ ਤੇ ਆਵੇ ਬੈਠਾ ਹੋਵੇ, ਇਹਨੂੰ ਬੈਠਾ ਰਹਿਣ ਦੋ, ਕੋਈ ਗੱਲ ਨਹੀਂ।
ਟੋਮੀ ਤੂੰ ਵੀ ਉੱਠ ਚੱਲ। ਕੱਲ ਉਹ ਜਦੋਂ ਆ- ਜਦੋਂ ਇਹ ਆਇਆ ਸੀ ਤੇ ਇਹ ਡਰੀ ਜਾਣ ਡਿਆ ਸੀ ਤੇ ਉਹ ਭੌਂਕੀ ਜਾਣ ਡਿਆ ਸੀ।
ਸੁਲਤਾਨ।
ਅੱਜ ਸਵੇਰ ਦਾ ਚੁੱਪ ਕਰਕੇ ਬੈਠਾ ਜਿੱਦਾਂ ਡਰਨ ਡਿਆ ਹੁੰਦਾ। ਉਹ ਵੇਖ ਕੇ ਥੋੜਾ ਤੇਜ਼ ਹੋ ਗਿਆ ਨਾ, ਹੁਣ ਇਹ ਡਰ ਡਿਆ ਰੌਲਾ ਪਾਉਣ ਤੇ ਮੇਰੀ ਲੱਤਾਂ ਦੰਦੀ ਵੱਢਣ ਡਿਆ।
ਹਾਂ,
ਓਏ ਓਏ, ਸਾਰੀ ਵਾਹ ਰੌਣਕ ਲੱਭ ਗਈ ਆ।
ਚੱਲ।
ਤੁਹਾਡਾ ਕਿੱਥੇ ਗਿਆ ਏ ਆਸਕਰ? ਉਹਨੂੰ ਵੀ ਘੱਲੋ ਇੱਧਰ।
ਹੈਂ,
ਅਫਸਰ ਸਾਡਾ ਬੈਠਾ ਉਧਰ ਠੰਡੇ ਥਾਂ।
ਉਹ ਵੱਡਾ ਵਾ ਨਾ।
ਉਹ ਸ਼ਾਮਾਂ ਨੂੰ ਜਦੋਂ ਖੋਲਾਂਗੇ ਫੇਰ ਇਧਰੋਂ ਦੀ ਵੇਖੇਗਾ।
ਉਹ ਵੇਂਦਾ ਹੁੰਦਾ ਇੱਥੋਂ ਦੀ ਕੰਧ ਥਾਣੀ ਐ, ਕੰਨ ਤਿੱਖੇ ਕੀਤੇ ਹੁੰਦੇ, ਇਧਰੋਂ ਦੀ ਵੇਂਦਾ ਕੰਧ ਥਾਣੀ।
ਉਹ ਫਿਰ ਇੱਥੋਂ ਦੀ ਵੇਖੇਗਾ ਨਾ ਵੀ ਇਹ ਕੀ ਆ ਗਿਆ।
ਸੁਲਤਾਨ ਇੱਧਰ।
ਇਹ ਆ ਵੀ ਇਹ ਟਿਕਦਾ ਹੈ ਨਹੀਂ ਕਿਤੇ ਵੀ ਇੱਕ ਥਾਂ ਨਾ, ਜਿੰਨਾ ਉਹ ਬੈਠਾ ਰਹਿੰਦਾ ਨਾ ਸ਼ਾਂਤੀ ਦੇ ਨਾਲ। ਇਹ ਪਤਾ ਨਹੀਂ ਇਹਨੂੰ ਕੋਈ ਬਰੀਡ ਹੀ ਇਦਾਂ ਦੀ ਆ, ਟੱਪਣੀ ਮਿੱਟੀ ਲੱਗੀ ਇਹਨੂੰ, ਇਹ ਨਹੀਂ ਰੁਕਦਾ।
ਸਾਰਾ ਦਿਨ ਹੀ ਬਸ ਭੱਜਿਆ ਹੀ ਫਿਰਦਾ। ਤੇ ਜੇ ਬਹਿਣਾ ਵਾ ਇਹਨੇ ਤੇ ਉਹ ਉੱਥੇ ਗਮਲਿਆਂ ਥੱਲੇ, ਹੋਰ ਕਿਤੇ ਨਹੀਂ, ਗਮਲਿਆਂ ਦੇ ਮਗਰ ਠੰਡਾ ਥਾਂ ਨਾ ਉੱਥੇ,
ਠੰਡਾ ਥਾਂ ਲੱਭ।
ਇੱਧਰ ਆ ਜਾ।
ਉੱਥੇ ਇਹਨੇ ਬਹਿਣਾ। ਤੇ ਰਾਤ ਨੂੰ ਸਾਡੀਆਂ ਮੰਜੀਆਂ ਥੱਲੇ, ਪੱਖਿਆਂ ਥੱਲੇ ਹੀ ਸੌਣਾ ਇਹਨੇ। ਇਹਦੇ ਬਹਿਣ ਦਾ ਤਰੀਕਾ ਵਧੀਆ ਲੱਗਦਾ। ਇਹਨੇ ਜਦੋਂ ਬਹਿਣਾ ਏਦਾਂ ਲੱਤਾਂ ਪਛਾਣ ਨੂੰ ਕਰਕੇ ਡੱਡੂ ਵਾਂਗੂ ਠੰਡੇ ਥਾਂ ਤੇ ਬਹਿੰਦਾ।
ਤੇ ਨਾਮ ਇਹਦਾ ਹੈਗਾ ਰੱਖਿਆ ਸੁਲਤਾਨ।
ਸੁਲਤਾਨ, ਇਹ ਉਹਨਾਂ ਨੇ ਨਾਮ ਰੱਖਿਆ ਸੀ ਸੁਲਤਾਨ, ਤੇ ਉਹਨਾਂ ਦੇ ਕੋਲੋਂ ਲਿਆਂਦਾ ਸੀ ਇਹਨਾਂ ਦੇ ਮਾਮਿਆਂ ਕੋਲ, ਤੇ ਉਹ ਵੀ ਨਾਂ ਚੱਲੇਗਾ ਕਿਉਂਕਿ ਇਹਨੂੰ ਸੁਲਤਾਨ ਕਹੀਏ ਤੇ ਆਵਾਜ਼ ਮਾਰੀਏ ਤੇ ਝੱਟ ਆ ਜਾਂਦਾ ਵਾ। ਇਹਨੇ ਆਪਣੇ ਨਾਂ ਦੀ ਪਛਾਣ ਹੋ ਗਈ ਨਾ, ਫਿਰ ਇਹ ਨੇਮ ਚੇਂਜ ਨਹੀਂ ਕਰਨਾ। ਖੇਡੇ ਲੱਗਾ ਰਹਿੰਦਾ ਵਾ। ਤੇ ਜਿਹੜਾ ਟੋਮੀ ਆ ਉਹ ਨਵ ਨਾਲ ਖੇਡੇ ਲੱਗਾ ਰਹਿੰਦਾ ਵਾ, ਤੇ ਨਵ ਵੀ ਜ਼ਿਆਦਾ ਟੋਮੀ ਨਾਲ ਕਰਦੀ ਆ ਤੇ ਇਹ ਜ਼ਿਆਦਾ ਸ਼ੈਰੀ ਨਾਲ।
ਚੱਲ ਬਹਿ ਗਿਆ। ਇਹ ਉਹਨੂੰ ਥੋੜਾ ਐਕਟਿਵ ਆ, ਉਹ ਜਾਂ ਸਿਆਣੇ ਕਰਕੇ ਲੱਗਦਾ ਵਾ ਹੁਣ ਇਦਾਂ ਹਨਾ, ਇਹ ਨਿਆਣਾ ਵਾ ਤਾਂ ਕਰਕੇ ਥੋੜਾ ਐਕਟਿਵ ਜਾਪਦਾ ਵਾ, ਉਹ ਚੁੱਪ ਚੁੱਪ ਰਹਿੰਦਾ ਵਾ। ਵੇਖ ਸੌਣ ਦਾ ਸਟਾਈਲ ਵੇਖ।
ਉਹ ਵੈਸੇ ਵੀ ਆਹੋ ਬੈਂਦਾ ਇਦਾਂ ਹੀ ਆ, ਪਤਾ ਨੀ ਕੀ ਗੱਲ ਆ ਨਾ, ਠੰਡੇ ਥਾਂ ਠੰਡਾ ਥਾਂ ਕਰਕੇ ਠੰਡਾ ਕਰਕੇ।
ਕੀ ਗੱਲ ਨਹੀਂ, ਠੰਡੇ ਕਰਕੇ ਘਾਹ ਠੰਡਾ ਲੱਗਦਾ ਨਾ।
ਠੰਡਾ ਥਾਂ ਕਰਕੇ ਪੈਂਦਾ।
ਮੈਂ ਸ਼ਾਇਦ ਇਹ ਇਹ ਬਹਿੰਦੇ ਹੀ ਇਦਾਂ ਨੇ, ਲੈਬਰਾ ਜਿਹੜੇ ਹੁੰਦੇ ਆ।
ਇਹ ਨਹੀਂ ਨਹੀਂ, ਉਹਨੇ ਬਹਿਣਾ ਹੀ ਇਸ ਤਰ੍ਹਾਂ ਵਾ ਠੰਡੇ ਥਾਂ 'ਚ।
ਅੱਛਾ, ਬੜਾ ਸੋਹਣਾ ਲੱਗਦਾ ਵਾ ਡੱਡੂ ਜਿਹਾ, ਰਾਤ ਸੌਂਦਾ ਵੀ ਇਦਾਂ ਹੀ ਆ।
ਚਾਚੀ ਫਿਰ ਕੱਲ ਕਿਵੇਂ ਦੇ ਰਹੇ ਪਰੌਂਠੇ? ਗੰਡੇ ਵਾਲੇ ਵੇਖ ਕੇ ਮੈਨੂੰ ਚੇਤਾ ਆ ਗਿਆ।
ਪਰੌਂਠੇ ਬਹੁਤ ਸਵਾਦ ਹਨ, ਬੜੇ ਸਵਾਦ ਲੱਗੇ।
ਸਵਾਦ ਸੀ ਨਾ?
ਹੁਣ ਅਸੀਂ ਕਿਸੇ ਦਿਨ ਬਣਾਵਾਂਗੇ, ਜਿੱਦਣ ਬੱਦਲ ਹੋਏਗਾ ਨਾ, ਉਦਣ ਪਪੀਤਾ ਤੋੜਾਂਗੇ, ਪਰੌਂਠੇ ਅਸੀਂ ਬਣਾ ਕੇ ਦੋਵਾਂ ਜੀਆਂ ਨੇ ਕੱਲਿਆਂ ਨੇ ਖਾਣੇ।
ਹੁਣ ਜਿੱਦਣ ਕਿਤੇ ਹਾਂ
ਖਾ ਲਿਓ ਕੱਲਿਆਂ ਨੇ, ਫਿਰ ਕੀ ਹੈ।
ਕੱਲਿਆਂ ਨੇ ਖਾਣੇ,
ਅਸੀਂ ਕੱਲਿਆਂ ਨੇ ਖਾਣੇ ਨੇ, ਅਸੀਂ ਤੁਹਾਨੂੰ ਨੀ ਦੇਣੇ, ਤੁਸੀਂ ਕੀ ਉਹਦਾ ਸਾਨੂੰ ਦਿੰਦੇ ਹੋ। ਖਾ ਲਓ ਖਾ ਲਓ।
ਕੋਈ ਨੀ, ਕੱਲੇ ਹੀ ਖਾ ਲਿਓ ਤੁਸੀਂ।
ਚੱਲ ਕੋਈ ਨਹੀਂ,
ਹਾਂ, ਅਸੀਂ ਕੱਲਿਆਂ ਨੇ ਖਾਣੇ।
ਚਲੋ ਜੀ,
ਸਵਾਦ ਲੱਗਦੇ ਆ, ਗਰਮ ਗਰਮ ਖਾਈਏ ਨਾ ਫਿਰ ਜ਼ਿਆਦਾ ਸਵਾਦ ਲੱਗਦੇ ਆ, ਹੋਰ ਸਵਾਦ ਲੱਗਦੇ।
ਆਹ ਨਹੀਂ ਨਹੀਂ, ਸਵਾਦ ਬਣੇ, ਬਹੁਤ ਸਵਾਦ ਹੈ।
ਵਿੱਚ ਇੱਕ ਪਿਆਜ਼ ਪਾ ਲਈ ਏਦਾਂ ਬਰੀਕ ਬਰੀਕ ਕੱਟ ਕੇ ਤੇ ਉਹਦੇ ਨਾਲ ਬੜਾ ਟੌਰ ਬਣਦਾ। ਮੈਂ ਵਿੱਚ ਸੁੱਕੀ ਮੇਥੀ ਪਾ ਲਈ ਤੇ ਪਿਆਜ਼ ਪਾ ਲਿਆ ਏਦਾਂ, ਤੇ ਬਹੁਤੇ ਟੇਸਟੀ ਬਣੇ, ਸਵਾਦ ਦਾ ਸਵਾਦ।
ਹਾਂ,
ਸਾਰਿਆਂ ਨੇ ਕਿੰਨੇ ਕਿੰਨੇ ਖਾ ਲਏ, ਸਾਰਿਆਂ ਨੂੰ ਭੁੱਖ ਨੀ ਲੱਗੀ ਫਿਰ।
ਤੇ ਅਸੀਂ ਇਹ ਆ ਨਾ, ਉੱਤੇ ਘਿਓ ਲਾ ਕੇ ਨਹੀਂ ਨਾ ਖਾਣੇ, ਤਲ ਕੇ ਨਹੀਂ ਖਾਣੇ, ਅਸੀਂ ਉਸ ਤਰ੍ਹਾਂ ਪਕਾ ਕੇ ਚੋਪੜ ਕੇ ਖਾਣੇ।
ਹੂੰ, ਆਹੋ ਗਰਮੀ ਚ ਓਦਾਂ ਫਿਰ ਉਹ ਨੀ ਹੁੰਦਾ, ਨਾਲੇ ਐ ਪਿਆਸ ਲੱਗਦੀ ਆ ਨਾ।
ਹਾਂ, ਪਿਆਸ ਲੱਗਦੀ, ਨਾਲੇ ਸਿਖਾਉਂਦੇ ਨਹੀਂ ਚਾਚੇ ਨੂੰ।
ਹੂੰ।
ਚਲੋ ਜੀ, ਖਵਾਲ ਦਿਓ ਸਾਨੂੰ ਵੀ, ਕੋਈ ਗੱਲ ਨਹੀਂ।
ਕੋਈ ਨੀ ਪੁੱਤਰ, ਪਰਵਾਹ ਨਾ ਕਰ, ਮੈਂ ਪਕਾਵਾਂਗੀ, ਤੁਸੀਂ ਖਾਓਗੇ।
ਚੱਲ ਚਲੋ ਚਲੋ ਠੀਕ ਆ, ਵਧੀਆ ਗੱਲ ਫਿਰ ਤੇ।
ਹਨਾ।
ਹੂੰ, ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ ਜੀ।